ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਹਰਚੋਵਾਲ ਵਿਖੇ ਸਵੇਰ ਸਮੇਂ ਇੱਕ ਪਾਲਤੂ ਕੁੱਤੇ ਦੀ ਸਕੂਲ ਬੱਸ ਹੇਠਾਂ ਆਉਣ ਨਾਲ ਮੌਤ ਹੋ ਗਈ ਸੀ, ਜਿਸ ਵਿੱਚ ਉਸ ਤੋਂ ਬਾਅਦ ਗੁੱਸੇ ਵਿੱਚ ਆਏ ਕੁੱਤੇ ਦੇ ਮਾਲਕ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਛੋਟੇ ਬੱਚਿਆਂ ਨਾਲ ਭਰੀ ਸਕੂਲ ਬੱਸ ਨੂੰ ਘੇਰ ਲਿਆ ਤੇ ਬੱਸ ਦੇ ਬਾਹਰੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਇਸ ਕਾਰਨ ਅੰਦਰ ਬੈਠੇ ਬੱਚੇ ਡਰ ਗਏ ਤੇ ਰੋਣ ਲੱਗ ਪਏ, ਜਿਸ ਤੋਂ ਬਾਅਦ ਇਸ ਸਕੂਲ ਬੱਸ ਦੇ ਚਾਲਕ ਵੱਲੋਂ ਇਸ ਦੀ ਵੀਡੀਓ ਬਣਾਈ ਗਈ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਕੀਤੀ ਗਈ। ਇਸ ਸਾਰੇ ਮਾਮਲੇ ਤੋਂ ਬਾਅਦ ਸੰਬੰਧਿਤ ਥਾਣੇ ਦੀ ਪੁਲਿਸ ਨੇ ਸਕੂਲ ਬੱਸ ਦੇ ਡਰਾਈਵਰ ਬਲਵਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਇੱਕ ਮਹਿਲਾ ਸਮੇਤ ਚਾਰ ਅਣਪਛਾਤੇ ਵਿਅਕਤੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ। ਇਸ ਮੌਕੇ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਐਸਐਚਓ ਬਲਜੀਤ ਕੌਰ ਨੇ ਦੱਸਿਆ ਕਿ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਵੀਡੀਓ ਦੇ ਆਧਾਰ ਤੇ ਦੋਸ਼ੀਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਨਾ ਰੋ ਪੁੱਤ, ਕੋਈ ਨਹੀਂ। ਇੱਕ ਆ ਜਨਾਨੀ ਆ। ਆਏ।
ਕੱਲ੍ਹ ਇੱਕ ਬਲਵਿੰਦਰ ਸਿੰਘ ਅਹ, ਨੇ ਸਾਨੂੰ, ਜਿਹੜਾ ਕਿ ਬੱਸ ਦਾ ਡਰਾਈਵਰ ਸੀ, ਜਿਹਨੇ ਸਾਨੂੰ ਇੱਕ ਕੰਪਲੇਂਟ ਦਿੱਤੀ ਹੋਈ ਸੀ, ਜਿਹੜਾ ਸਕੂਲ ਦੀ ਬੱਸ ਚਲਾ ਰਿਹਾ ਸੀ ਤੇ ਬੱਚਿਆਂ ਨੂੰ ਉਹ ਲੈ ਕੇ ਅਹ, ਆ ਰਿਹਾ ਸੀਗਾ ਤੇ ਇੱਕ ਔੜਕ ਪਿੰਡ ਦੇ ਵਿੱਚ ਹੀ ਉਹ ਬੰਦਾ ਖੜ੍ਹਾ ਸੀ, ਜਿਹਦਾ ਕੁੱਤਾ ਕੋਲ ਸੀ ਉਹਦੇ ਕੋਲ, ਤੇ ਮੁੜ ਕੇ ਉਹ ਦੌੜ ਕੇ ਬੱਸ ਦੇ ਅੱਗੇ ਆ ਗਿਆ ਤੇ ਉਹ ਬੱਸ ਦੇ ਥੱਲੇ ਆਣ ਕੇ ਉਹਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਉਹਨਾਂ ਦੀ ਆਪਸ ਵਿੱਚ ਝੜਪ ਹੋ ਗਈ। ਉਹਨਾਂ ਨੇ ਡਾਂਗਾਂ ਡੂੰਗਾ ਕੱਢ ਕੇ ਤੇ ਡਰਾਈਵਰ ਦੇ ਵਿੱਚ ਬੱਚੇ ਬੈਠੇ ਹੋਏ ਸੀ ਜਿਨ੍ਹਾਂ ਨੂੰ ਧਮਕਾਇਆ ਤੇ ਜਿਨ੍ਹਾਂ ਦੀ ਆਪਸ ਵਿੱਚ ਝੜਪ ਹੋਈ, ਤੇ ਜਿਹੜੀ ਕਿ ਹੁਣ ਅਸੀਂ ਉਹਦੀ ਕਾਰਵਾਈ ਕਰ ਦਿੱਤੀ ਹੈਗੀ। ਐਫ ਆਈ ਆਰ ਅਠਾਰਾਂ ਬਟਾ ਤੇਈ ਜਿਹੜੀ ਆ ਅਸੀਂ ਇਹ ਕੀਤੀ ਹੈਗੀ ਤੇ ਚਾਰ ਦੋਸ਼ੀ ਜਿਹੜੇ ਹੈਗੇ ਆ ਇਹ ਉਹਨਾਂ ਤੇ ਕੇਸ ਰਜਿਸਟਰ ਕੀਤਾ ਤੇ ਉਹਨਾਂ ਦੀ ਭਾਲ ਜਾਰੀ ਹੈ।